ਧਾਲੀਵਾਲ ਸਾਹਿਬ, ਜਿਹੜੇ ਸ਼ਰਾਬ ਜ਼ਹਿਰੀਲੀ ਪੀਣ ਦੇ ਨਾਲ ਮੌਤਾਂ ਹੋਈਆਂ ਵਾ, ਹੁਣ ਤੱਕ ਦੀ ਕੀ ਕਾਰਵਾਈ ਜਿਹੜੀ ਆ ਪ੍ਰਸ਼ਾਸਨ ਵੱਲੋਂ ਕੀਤੀ ਜਾ ਰਹੀ
ਜਿਹੜੇ ਮੁਲਜ਼ਮ ਸੀਗੇ ਸਾਰੇ ਦੇ ਸਾਰੇ ਫੜ ਲਏ। ਪਹਿਲੀ ਵਾਰ ਹਿਸਟਰੀ 'ਚ ਹੋਇਆ ਕਿ ਕੱਲ ਸ਼ਾਮੀ ਘਟਨਾ ਹੋਈ, ਰਾਤ ਦਾ ਤੀਹ ਸੱਤੇ ਦੇ ਸੱਤੇ ਮੁਲਜ਼ਮ ਫੜ ਕੇ ਜਿਹੜਾ ਹਵਾਲਾਤ ਦੇ ਪਿੱਛੇ ਕਰ।
ਹੈ? ਇਹ ਜ਼ਹਿਰੀਲੀ ਸ਼ਰਾਬ ਜਿਹੜੀ ਆ ਕਿੱਥੋਂ ਆਈ ਤੇ ਕਿ- ਕਿਵੇਂ ਪਹੁੰਚੀ ਇੱਥੋਂ ਤੱਕ?
ਨਹੀਂ ਨਹੀਂ, ਇਹ ਇਹ ਸਾਰੀ ਚੀਜ਼ ਦਾ ਜਿਹੜਾ ਤੁਹਾਨੂੰ ਮਤਲਬ ਇਹ ਅੱਜ ਸ਼ਾਮ ਤੱਕ ਜਾਂ ਸਵੇਰ ਤੱਕ ਪਤਾ ਲੱਗ ਜੂਗਾ ਕਿ ਅਸੀਂ ਉਹ ਕੜੀ ਜਿਹੜੀ ਆ ਉਹ ਜੋੜ ਰਹੇ ਆ ਵੀ ਇਹ ਕਿੱਥੋਂ ਆਈ, ਕਿਹੜੇ ਬੰਦੇ ਨੇ ਲਿਆਂਦੀ, ਕਿੱਦਾਂ ਸਪਲਾਈ ਕੀਤੀ। ਉਹ ਜਦੋਂ ਕੜੀ ਜੁੜ ਜੂਗੀ ਮੈਂ ਫੇਰ ਦੱਸੂਗਾ ਤੁਹਾਨੂੰ।
ਜਿਵੇਂ ਪੰਜਾਬ ਸਰਕਾਰ ਯੁੱਧ ਨਸ਼ਿਆਂ ਵਿਰੁੱਧ ਅ, ਮੁਹਿੰਮ ਚਲਾ ਰਹੀ ਆ, ਤਾਂ ਇਹ ਨਸ਼ਾ ਜਿਹੜਾ ਵਾ ਖਤਮ ਕਰਨ ਦੀ ਗੱਲ ਜਿਹੜੀ ਆ ਕੀਤੀ ਜਾ ਰਹੀ ਆ, ਤਾਂ ਅੱਜ ਇਹ ਘਟਨਾ ਜਿਹੜੀ ਆ ਵਾਪਰੀ ਆ।
ਹਾਂ ਹਾਂ।
ਦੋ ਹਜ਼ਾਰ ਵੀਹ ਦੇ ਵਿੱਚ ਵੀ ਇਸ ਤਰ੍ਹਾਂ ਦੀ ਘਟਨਾ ਜਿਹੜੀ ਹੈ ਵਾਪਰੀ ਸੀ, ਤਿੰਨ ਜ਼ਿਲ੍ਹਿਆਂ ਦੇ ਵਿੱਚ ਮੌਤਾਂ ਹੋਈਆਂ ਸੀ।
ਨਹੀਂ ਨਹੀਂ, ਉਹ ਜੇ ਕਿਤੇ ਉਸ ਸਮੇਂ ਸ- ਉਹ ਮਤਲਬ ਸਖਤ ਸਜ਼ਾ ਮਿਲ ਜਾਂਦੀ ਤੇ ਸ਼ਾਇਦ ਆਹ ਦਿਨ ਨਾ ਵੇਖਣੇ ਪੈਂਦੇ, ਪਰ ਕੋਈ ਨਹੀਂ, ਹੁਣ ਇਦਾਂ ਦੀ ਸਜ਼ਾ ਦਿਆਂਗੇ ਕਿ ਅੱਗੋਂ ਤੋਂ ਇਦਾਂ ਦਾ ਕੋਈ ਕੰਮ ਕਰਨ ਦੀ ਹਿੰਮਤ ਨਹੀਂ ਕਰੂ। ਹਾਂ।
ਧਾਲੀਵਾਲ ਸਾਹਿਬ, ਜਿਹੜਾ ਪਰਿਵਾਰ ਦੀਆਂ ਮੌਤਾਂ ਹੋਈਆਂ, ਉਹਨਾਂ ਵਿੱਚ ਕਮਾਉਣ ਵਾਲਾ ਵੀ ਉਹੀ ਸ਼ਖਸ ਸੀ ਜਿਹਨਾਂ ਦੀ ਮੌਤ ਹੋ ਗਈ ਹੈ, ਕੀ ਕਹਿਣਾ ਜੀ?
ਨਹੀਂ ਨਹੀਂ, ਕੋਈ ਨਹੀਂ, ਅਸੀਂ ਉਹਨਾਂ ਦੀ ਮਦਦ ਕਰਾਂਗੇ, ਉਹਨਾਂ ਦੇ ਬੱਚਿਆਂ ਨੂੰ ਪੜ੍ਹਾਵਾਂਗੇ, ਸਰਕਾਰ ਮਦਦ ਕਰੂਗੀ ਉਹਨਾਂ ਸਾਰੇ ਪਰਿਵਾਰਾਂ ਨੂੰ। ਉਹਨਾਂ ਨੂੰ ਮਿਲ ਕੇ ਆਏ ਆ ਸਾਰਿਆਂ ਨੂੰ, ਹੁਣੇ ਮੁੱਖ ਮੰਤਰੀ ਸਾਹਿਬ ਵੀ ਮਿਲਣਗੇ ਸਾਰੇ ਪਰਿਵਾਰਾਂ ਨੂੰ, ਸਮਝੇ ਕਿ ਨਹੀਂ ਗੱਲ? ਹਾਂ, ਇਸ ਕਰਕੇ ਕੋਈ ਕੋਈ ਗੱਲ ਨਹੀਂ, ਮਤਲਬ ਘਟਨਾ ਵਾਪਰ ਗਈ, ਬਹੁਤ ਮਾੜੀ ਵਾਪਰੀ ਆ। ਸਾਡੇ ਬੜੇ ਅਹ, ਮਤਲਬ ਕਈ ਨੌਜਵਾਨ ਸੀਗੇ, ਚੌਵੀ ਚੌਵੀ ਸਾਲ ਦੇ ਮੁੰਡੇ ਕਈ ਜਿਹਨਾਂ ਦੀ ਡੈਥ ਹੋ ਗਈ। ਸੋ ਅਸੀਂ ਉਹ ਪਰਿਵਾਰਾਂ ਦੇ ਨਾਲ ਆ, ਉਹ ਦੋਸ਼ੀ ਜਿਹੜੇ ਆ ਉਹਨਾਂ ਦੇ ਖਿਲਾਫ ਸਖਤ ਕਾਰਵਾਈ ਕਰ ਹਾਂ।